ਮਨੁੱਖ ਜੋ ਜੋ ਕਰਮ ਕਰਦਾ ਉਹਦੇ ਵਿੱਚ ਫਸ ਜਾਂਦਾ ਹੈ। ਗੁਰੂ ਨਾਨਕ ਸਾਹਿਬ ਜੀ ਦਾ ਬਚਨ ਹੈ ਬਾਣੀ ਦੇ ਅੰਦਰ, ਮੱਕੜੀ ਜਾਲਾ ਬੁਣਦੀ ਹੈ, ਉਹ ਜਾਲਾ ਉਹਦੇ ਅੰਦਰੋਂ ਹੀ ਪੈਦਾ ਹੁੰਦਾ ਹੈ। ਮੱਕੜੀ ਦੇ ਮਨ ਦੇ ਵਿੱਚ ਇੱਕ ਲਾਲਚ ਹੈ ਕਿ ਜਿੱਡਾ ਵੱਡਾ ਜਾਲਾ ਹੋਏਗਾ ਓਨੇ ਜੀਵ ਇਸ ਜਾਲ ਵਿੱਚ ਫਸਣਗੇ ਕਿ ਉਹਨਾਂ ਨੂੰ ਖਾ ਕੇ ਮੈਂ ਆਪਣਾ ਪੇਟ ਭਰਾਂ। ਇਸੇ ਲਾਲਚ ਦੇ ਵਿੱਚ ਉਹ ਮੱਕੜੀ ਜਾਲੇ ਨੂੰ ਵੱਡਾ ਬੁਣੀ ਜਾਂਦੀ ਹੈ, ਵੱਡਾ ਕਰੀ ਜਾਂਦੀ ਹੈ। ਤੇ ਇੱਕ ਦਿਨ ਇਸ ਤਰ੍ਹਾਂ ਦਾ ਆਉਂਦਾ ਹੈ ਕਿ ਉਹ ਮੱਕੜੀ ਉਸ ਜਾਲੇ ਦੇ ਵਿੱਚ ਹੀ ਆਪ ਹੀ ਫਸ ਕੇ ਮਰ ਜਾਂਦੀ ਹੈ। ਗੁਰੂ ਨਾਨਕ ਸਾਹਿਬ ਦਾ ਬਚਨ ਹੈ, ਇਨ ਵਿਧ ਡੂਬੀ ਮਾਕਰੀ ਪਾਈ ਉਂਧੇ ਸਿਰ ਕੈ ਭਾਰ। ਮਹਾਰਾਜ ਕਹਿੰਦੇ ਉਹ ਸਿਰ ਭਾਰ ਹੋ ਕੇ ਮਰ ਜਾਂਦੀ ਹੈ। ਆਪਣਾ ਬੁਣਿਆ ਹੋਇਆ ਜਾਲ ਆਪ ਹੀ ਵਿੱਚ ਫਸ ਗਈ ਤੇ ਆਪ ਹੀ ਮਰ ਗਈ। ਲਾਲਚ ਅਧੀਨ ਹੋ ਕੇ ਨੇ ਇਹ ਕਰਮ ਕੀਤਾ ਸੀ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਕਹਿੰਦੇ ਮਨੁੱਖ ਵੀ ਲਾਲਚ ਵਿੱਚ ਪੈ ਕੇ ਇਸ ਤਰ੍ਹਾਂ ਦੇ ਕੰਮ ਕਰਦਾ ਹੈ। ਇਹਨੂੰ ਇੱਕ ਲਾਲਚ ਹੁੰਦਾ ਹੈ ਕਿ ਆਹ ਵੀ ਕੰਮ ਕਰ ਲਵਾਂ, ਆਹ ਵੀ ਕੰਮ ਕਰ ਲਵਾਂ, ਇਸ ਤਰ੍ਹਾਂ ਦਾ ਵੀ ਹੋ ਜਾਵੇ, ਮਾਇਆ ਇਕੱਠੀ ਕਰ ਲਵਾਂ, ਘਰ ਬਣਵਾ ਲਵਾਂ, ਘਰ ਬਣ ਜਾਵੇ, ਗੱਡੀਆਂ ਹੋਣ ਮੇਰੇ ਕੋਲ, ਕੋਠੀਆਂ ਕਾਰਾਂ ਹੋਣ ਮੇਰੇ ਕੋਲ, ਧਨ ਬੜਾ, ਜ਼ਮੀਨ ਜਾਇਦਾਦ ਆਦਿ ਹੋਵੇ। ਹੁਣ ਜਿਉਂ-ਜਿਉਂ ਇਹ ਆਪਣਾ ਕੰਮ ਵਧਾਉਂਦਾ ਜਾਂਦਾ ਨਾ, ਤਿਉਂ-ਤਿਉਂ ਮਹਾਰਾਜ ਕਹਿੰਦੇ ਜੰਜਾਲਾਂ 'ਚ ਫਸੀ ਜਾਂਦਾ ਹੈ। ਉਸ ਮੱਕੜੀ ਦੇ ਵਾਂਗ ਧੰਨ ਗੁਰੂ ਤੇਗ ਬਹਾਦਰ ਜੀ ਕਹਿੰਦੇ, ਜੋ ਜੋ ਕਰਮ ਕੀਓ ਲਾਲਚ ਲਗ ਤੈ ਤੈ ਆਪ ਬੰਧਾਇਓ। ਕਹਿੰਦੇ ਜਿਹੜੇ ਜਿਹੜੇ ਨੇ ਕੰਮ ਲਾਲਚ ਵਿੱਚ ਪੈ ਕੇ ਕੀਤੇ, ਆਪ ਹੀ ਵਿਚਾਰਾ ਬੰਨ੍ਹਿਆ ਗਿਆ, ਉਹ ਛੁੱਟਦਾ ਨਹੀਂ। ਤੇ ਗੁਰੂ ਤੇਗ ਬਹਾਦਰ ਜੀ ਨੇ ਇੱਕ ਜ਼ਿਕਰ ਵੀ ਕੀਤਾ ਹੈ, ਕਹਿੰਦੇ ਜੇ ਛੁੱਟਣਾ ਹੈ ਤਾਂ ਰੱਬ ਦਾ ਨਾਮ ਜਪਿਆ ਕਰੇ, ਤਾਂ ਉਹ ਛੁੱਟ ਸਕਦਾ ਇਹਨਾਂ ਬੰਧਨਾਂ ਚੋਂ, ਨਹੀਂ ਤੂੰ ਛੁੱਟ ਨਹੀਂ ਸਕਦਾ। ਗੁਰੂ ਤੇਗ ਬਹਾਦਰ ਜੀ ਦੇ ਬਚਨ ਹੈ, ਕਹਿੰਦੇ ਐ ਬੰਦੇ, ਜੋ ਕੁਝ ਪੈਦਾ ਹੁੰਦਾ ਹੈ ਵਿਨਸ ਜਾਂਦਾ ਹੈ, ਬਹੁਤਾ ਲਗਾਅ ਨਾ ਰੱਖਿਆ ਕਰ, ਇਹ ਲਾਲਚ ਨਾ ਰੱਖਿਆ ਕਰਕੇ ਸੰਸਾਰ ਵਿੱਚ ਆਹ ਵੀ ਮੇਰੇ ਕੋਲ ਹੋਵੇ, ਆਹ ਵੀ ਮੇਰੇ ਕੋਲ ਹੋਵੇ, ਆਹ ਵੀ ਮੇਰੇ ਕੋਲ ਹੋਵੇ। ਮਹਾਰਾਜ ਕਹਿੰਦੇ ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਇ ਲੈ ਛਾਡ ਸਗਲ ਜੰਜਾਲ। ਮਹਾਰਾਜ ਕਹਿੰਦੇ ਇਹਨਾਂ ਜੰਜਾਲਾਂ ਤੋਂ ਨਿਕਲ, ਰੱਬ ਦੇ ਗੁਣ ਗਾਇਆ ਕਰ। ਜੋ ਕੁਝ ਪੈਦਾ ਹੋਇਆ ਹੈ ਇਹਨੇ ਖਤਮ ਹੋ ਜਾਣਾ ਹੈ, ਰਹਿਣਾ ਨਹੀਂ। ਰੱਬ ਦਾ ਨਾਮ ਰਹੇਗਾ ਤੇ ਤੇਰੇ ਚੰਗੇ ਕੀਤੇ ਹੋਏ ਕਰਮ ਤੇਰੇ ਨਾਲ ਜਾਣ। ਜਿਹੋ ਜਿਹੇ ਤੂੰ ਕਰਮ ਕੀਤੇ ਨੇ, ਭਾਵੇਂ ਚੰਗੇ ਨੇ ਭਾਵੇਂ ਮਾੜੇ ਨੇ, ਇਹਨਾਂ ਨੇ ਤੇਰੇ ਨਾਲ ਤੁਰਨਾ ਹੈ। ਰੱਬ ਦਾ ਨਾਮ ਤੇਰੇ ਨਾਲ ਜਾਣਾ ਹੈ। ਐਵੇਂ ਜੰਜਾਲਾਂ 'ਚ ਨਾ ਪਿਆ ਕਰੇ ਬੰਦੇ, ਇਹ ਜੰਜਾਲਾਂ ਨੂੰ ਛੱਡ ਗੁਰੂ ਤੇਗ ਬਹਾਦਰ ਜੀ ਕਹਿੰਦੇ ਰੱਬ ਦਾ ਨਾਮ ਲੈ।
ਨਾਨਕ ਹਰ ਗੁਣ ਗਾਇ ਲੈ ਛਾਡ ਸਗਲ ਜੰਜਾਲ। ਇਹ ਸਾਰੇ ਜੰਜਾਲਾਂ ਤੋਂ ਨਿਕਲੇ ਬੰਦਿਆ, ਰੱਬ ਦੇ ਗੁਣ ਗਾ। ਜੀਵਨ ਨੂੰ ਇਹ ਮਹਾਰਾਜ ਨੇ ਇੱਕ ਉਪਦੇਸ਼ ਦਿੱਤਾ ਹੈ ਕਿ ਜੀਵਾਤਮਾ, ਜੀਵਨ ਇਸੇ ਤਰ੍ਹਾਂ ਸਫਲ ਹੋਣਾ ਹੈ ਤੇਰੇ।